ਜੋ ਗੱਲ ਕਰੇਗਾ ਕਰੀਂ ਸੋਚ ਕੇ, ਰੀਝ ਨਾਲ ਖੰਡਾ ਫੇਰਦੇ ਆਂ। ਤੇਰੇ ਵਰਗੇ ਲੂੰਬੜ ਗਿੱਦੜ ਦਿਨ ਵਿੱਚ ਪੰਦਰਾਂ ਘੇਰਦੇ ਆਂ। ਇਹ ਨਾ ਹੋਵੇ ਖੜੇ ਖੜੋਤੇ ਪਾੜ ਕੇ ਤੈਨੂੰ ਖਾ ਜਾਈਏ। ਓਏ ਮੰਨਿਆ ਸੂਬਿਆ ਬੱਚੇ ਆਂ, ਪਰ ਬੱਚੇ ਬੱਬਰ ਸ਼ੇਰ ਦੇ ਆਂ, ਬੱਚੇ ਬੱਬਰ ਸ਼ੇਰ ਦੇ ਆਂ। ਪੈਰਾਂ ਹੇਠੋਂ ਕੰਬ ਗਈ ਜ਼ਮੀਨ ਦਰਬਾਰੀਆਂ ਦੇ, ਪਲਾਂ ਵਿੱਚ ਸਾਹ ਸੁੱਕੇ ਵੱਡੇ ਹੰਕਾਰੀਆਂ ਦੇ। ਪੈਰਾਂ ਹੇਠੋਂ ਕੰਬ ਗਈ ਜ਼ਮੀਨ ਦਰਬਾਰੀਆਂ ਦੇ, ਪਲਾਂ ਵਿੱਚ ਸਾਹ ਸੁੱਕੇ ਵੱਡੇ ਹੰਕਾਰੀਆਂ ਦੇ। ਵੇਖ ਮਾਂ ਦੇ ਮਹਿਲ ਵਾਲੀ ਕੰਧ ਡਿੱਗ ਪਈ, ਵੇਖ ਮਾਂ ਦੇ ਮਹਿਲ ਵਾਲੀ ਕੰਧ ਡਿੱਗ ਪਈ, ਲੱਗਿਆ ਸੂਬੇ ਨੂੰ ਮੇਰਾ ਕਾਲ ਆ ਗਿਆ। ਲਾਲਾਂ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੰਦ 'ਚ ਭੁਚਾਲ ਆ ਗਿਆ। ਲਾਲਾਂ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੰਦ 'ਚ ਭੁਚਾਲ ਆ ਗਿਆ। ਸੁੱਚਾ ਆਨੰਦ ਖਾ ਕੇ ਡਿੱਗਾ ਧਰਤੀ ਤੇ ਕੇਰਨੀ, ਕੰਬੀ ਜਾਵੇ ਇੰਨਾ ਘਬਰਾ ਗਿਆ। ਅੱਲਾ ਤਾਲਾ ਕਹਿੰਦੇ ਸੀ ਕਿਆਮਤ ਦਾ ਦਿਨ ਜਿਹੜਾ ਕਾਜ਼ੀਆਂ ਨੂੰ ਲੱਗਾ ਉਹੀ ਆ ਗਿਆ। ਅੱਲਾ ਤਾਲਾ ਕਹਿੰਦੇ ਸੀ ਕਿਆਮਤ ਦਾ ਦਿਨ ਜਿਹੜਾ ਕਾਜ਼ੀਆਂ ਨੂੰ ਲੱਗਾ ਉਹੀ ਆ ਗਿਆ। ਮੇਰੇ ਬਿਨਾਂ ਕਿੱਦਾਂ ਜ਼ਿੰਦਗੀ ਜਿਉਣਗੇ, ਮੇਰੇ ਬਿਨਾਂ ਕਿੱਦਾਂ ਜ਼ਿੰਦਗੀ ਜਿਉਣਗੇ, ਬੱਚਿਆਂ ਤੇ ਗੰਗੂ ਨੂੰ ਖਿਆਲ ਆ ਗਿਆ। ਲਾਲਾਂ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੰਦ 'ਚ ਭੁਚਾਲ ਆ ਗਿਆ। ਲਾਲਾਂ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੰਦ 'ਚ ਭੁਚਾਲ ਆ ਗਿਆ। ਬੋਲ ਵਾਟੇ ਦੀ ਜੋ ਰਗਾਂ ਵਿੱਚ ਦੌੜਦੀ, ਜੂੰਝਣਾ ਸਿਖਾਉਂਦੀ ਰਹਿੰਦੀ ਹੱਕ ਲਈ। ਉਹ ਲਾਲ ਦਸ਼ਮੇਸ਼ ਜੀ ਦੇ ਪਹਿਲਾਂ ਹੀ ਕੁਲਵੰਤ ਸਿਆਂ, ਕੱਲੇ ਸੀ ਬਥੇਰੇ ਲੱਖ ਲੱਖ ਲਈ। ਉਹ ਲਾਲ ਦਸ਼ਮੇਸ਼ ਜੀ ਦੇ ਪਹਿਲਾਂ ਹੀ ਕੁਲਵੰਤ ਸਿਆਂ, ਕੱਲੇ ਸੀ ਬਥੇਰੇ ਲੱਖ ਲੱਖ ਲਈ। ਉਹ ਹਾਰ ਕੇ ਸ਼ਹੀਦ ਸਿੰਘ ਨਾਲ ਖੜ ਗਏ, ਆ ਕੇ ਜਾ ਸ਼ਹੀਦ ਸਿੰਘ ਨਾਲ ਖੜ ਗਏ, ਚਿਹਰਿਆਂ ਤੇ ਦੁੱਗਣਾ ਜਲਾਲ ਆ ਗਿਆ। ਲਾਲਾਂ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੰਦ 'ਚ ਭੁਚਾਲ ਆ ਗਿਆ। ਲਾਲਾਂ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੰਦ 'ਚ ਭੁਚਾਲ ਆ ਗਿਆ, ਭੁਚਾਲ ਆ ਗਿਆ, ਭੁਚਾਲ ਆ ਗਿਆ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਚਰਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।